ਇਹ ਹੈ ਗੁਰਦੁਆਰਾ ਜੀ ਸੰਗਤਸਰ ਸਾਹਿਬ, ਜੋ ਕਿ ਆਪਾਂ ਤੁਹਾਨੂੰ ਗੁਰਦੁਆਰਾ ਸੰਗਤਸਰ ਸਾਹਿਬ ਦੇ ਅੱਗੇ ਜਾ ਕੇ ਦਰਸ਼ਨ ਕਰਾਉਣੇ ਆ। ਆਪਾਂ ਦਰਸ਼ਨ ਡਿਉਢੀ ਦੇ ਹਾਲ ਵਿੱਚ ਹਾਜ਼ਰ ਹੋ ਗਏ ਤੇ ਆਓ ਤੁਹਾਨੂੰ ਗੁਰਦੁਆਰਾ ਸੰਗਤਸਰ ਸਾਹਿਬ ਦੇ ਦਰਸ਼ਨ ਕਰਾਈਏ ਜੀ। ਚੜਾਉਂਦੇ ਆ, ਕੇਲੇ ਚੜਾ ਦਿੰਦੇ ਨੇ, ਚੜਾਉਂਦੇ ਆ ਕੇਲੇ। ਉੱਪਰ ਆ ਜੀ ਦਰਬਾਰ ਸਾਹਿਬ ਸੰਗਤਸਰ ਸਾਹਿਬ ਗੁਰਦੁਆਰੇ ਦਾ, ਤੇ ਤੁਹਾਨੂੰ ਕਰਾਉਣੇ ਆਪਾਂ ਦਰਸ਼ਨ ਅੰਦਰ ਜਾ ਕੇ। ਬਹੁਤ ਹੀ ਕਰਮਾਂ ਵਾਲੇ ਆ ਜੀ, ਆਪਾਂ ਘਰ ਬੈਠੇ ਦਰਸ਼ਨ ਦੀਦਾਰੇ ਕਰਾਂਗੇ। ਆਪਾਂ ਤਾਂ ਹਰ ਸਾਲ ਬਾਬੇ ਦੀ ਅਪਾਰ ਕਿਰਪਾ ਸਦਕਾ ਆਈ ਜਾਈਦਾ ਜੀ। ਇੱਥੇ ਤੁਸੀਂ ਦੇਖਿਓ, ਤੁਹਾਨੂੰ ਇਤਿਹਾਸ ਸੁਣਾਉਣਗੇ ਕਿ ਇੱਥੇ ਮੋਹਰਾਂ ਵੰਡੀਆਂ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਢਾਲ ਦੇ ਨਾਲ। ਤੇ ਆਓ ਚੱਲਦੇ ਆਪਾਂ ਅੰਦਰ ਹੁਣ। ਇਹ ਆਪਾਂ ਚੱਲ ਰਹੇ ਜੀ ਪੌੜੀਆਂ ਉੱਥੇ ਸੰਗਤਸਰ ਗੁਰਦੁਆਰੇ ਦੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਜਾਣ ਲਈ। ਸੰਗਤਸਰ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਦੇ ਵਿੱਚ ਅੰਦਰ।
ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਥਾਲ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਦਰਬਾਰ ਨੂੰ ਵੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰਿਆ ਫੌਜੀ ਸਿੰਘ ਉਹਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ ਉਹਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ।
ਇਹ ਸੰਗਤਸਰ ਸਾਹਿਬ ਦਰਬਾਰ ਸਾਹਿਬ ਦਾ ਦਰਬਾਰ ਸਾਹਿਬ।
ਜਿਸ ਤਰ੍ਹਾਂ ਖਾਲਸੇ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਾਦਸ਼ਾਹ ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਜਲਿਆਂਵਾਲੇ ਬਾਗ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਇਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸੰਗਤ ਸਾਹਿਬ ਜੀ ਹੋਆ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੱਜਣਾ ਨੇ ਦਸਵੰਧ ਵਿੱਚੋਂ ਤਿਲਕ ਹਿੱਸੇ ਸੇਵਾ ਚ ਪਾਣੇ ਹੋਵੇ, ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ।
ਗੁਰਦੁਆਰਾ ਹੈ ਜੀ ਸ਼ਿਕਾਰ ਘਾਟ ਸਾਹਿਬ, ਜਿੱਥੇ ਕਿ ਮੂਲੇ ਖੱਤਰੀ ਦਾ ਦਸਵੇਂ ਪਾਤਸ਼ਾਹ ਨੇ ਦਸਵੇਂ ਜਾਮੇ ਦੇ ਵਿੱਚ ਆ ਕੇ ਉਧਾਰ ਕੀਤਾ ਸੀਗਾ। ਇਹ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਹੈ। ਤੁਹਾਨੂੰ ਅੱਗੇ ਵੀ ਦਰਸ਼ਨ ਦੀਦਾਰੇ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਦੇ ਕਰਾਵਾਂਗੇ। ਆਪਾਂ ਤੁਹਾਨੂੰ ਉਹਨਾਂ ਦੇ ਮੋਹਰ ਤੋਂ ਐਂਟਰ ਹੁੰਦਿਆਂ ਹੀ ਤੁਹਾਨੂੰ ਆਪਾਂ ਦਰਸ਼ਨ ਕਰਾਏ ਨੇ। ਆਪਾਂ ਇੱਥੇ ਆਏ ਜੀ ਮੂਲੇ ਖੱਤਰੀ ਦੇ, ਜਿੱਥੇ ਜਲ ਦੀ ਛਬੀਲ ਲੱਗੀ ਆ। ਆਪਾਂ ਲੱਗੇ ਹਾਂ ਜਲ ਛਕਣ ਹੁਣ। ਦੇਖੋ ਸੇਵਾ ਕਰ ਰਹੇ ਨੇ ਸਾਰੇ ਜੀ।
आप यहाँ नहीं रहे होते, ऐसा कर रहे तो अरे बराबर उसको वो नहीं, वो भी नहीं जमा रहता वो ताश पे ड्यूटी मिली है।
ਇਹ ਹੈ ਜੀ ਜੋ ਇਹਨਾਂ ਦਾ ਇਹ ਬਹੁਤ ਵੱਡਾ ਗਰਾਊਂਡ, ਮਤਲਬ ਕਿ ਵਿਹੜਾ ਕਹਿੰਦੇ ਨੇ ਜਿਹਨੂੰ ਆਪਾਂ, ਉਹ ਚੀਜ਼ ਨੇ ਮੂਲੇ ਖੱਤਰੀ ਦੇ ਨੇ ਹੀਰਾ ਆਪਣਾ ਆਏ ਨੇ ਆਪਾਂ ਸ਼ਿਕਾਰ ਘਾਟ 'ਚ। ਅੱਗੇ ਸਰੋਵਰ ਆ, ਸਰੋਵਰ ਬਹੁਤ ਭਰਿਆ ਹੋਇਆ, ਤੁਹਾਨੂੰ ਸਰੋਵਰ ਦੇ ਵੀ ਦਰਸ਼ਨ ਜ਼ਰੂਰ ਕਰਾਵਾਂਗੇ। ਮਾਨਸੇ ਹੈ ਜੀ ਸਰੋਵਰ, ਇਹ ਹੈ ਜੀ ਸਰੋਵਰ, ਸਰੋਵਰ ਕਾਫੀ ਵੱਡਾ। ਇਹ ਹੈ ਜੀ ਸ਼ਿਕਾਰ ਘਾਟ, ਜਿੱਥੇ ਕਿ ਦਸਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੂਲੇ ਖੱਤਰੀ ਦਾ ਆਧਾਰ ਕੀਤਾ ਸੀਗਾ। ਤੀਰ ਮਾਰ ਕੇ ਤੁਹਾਨੂੰ ਅੱਗੇ ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆਪਾਂ, ਉਸ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ ਅੰਦਰ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦਾ ਸਰੂਪ ਆ।
ਕਰਦਾ ਸੀ। ਮੂਲੇ ਖੱਤਰੀ ਨੂੰ ਆਪਣੇ ਘਰ ਵਾਲਿਆਂ ਦਾ ਚੇਤਾ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਆਗਿਆ ਲੈ ਕੇ ਆਪਣੇ ਪਿੰਡ ਸਿਆਲਕੋਟ ਚਲਾ ਗਿਆ।
ਇਹ ਜੀ ਸ਼ਿਕਾਰ ਘਾਟ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਦਰਸ਼ਨ ਕਰੋ ਜੀ ਉਹਨਾਂ ਦੇ।
ਪਿੰਡ ਆਉਣ ਤੋਂ ਬਾਅਦ ਕੁਛ ਦਿਨ ਭਜਨ ਬੰਦਗੀ ਕਰਦਾ ਰਿਹਾ। ਮਹਾਰਾਜ ਜੀ ਨੇ ਇੱਥੇ ਸਹੇ ਦਾ ਸ਼ਿਕਾਰ ਕਰਕੇ ਮੂਲੇ ਖੱਤਰੀ ਦਾ ਆਧਾਰ ਕੀਤਾ ਜੀ। ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਪ੍ਰਚਲਿਤ ਹੋਇਆ। ਸਾਧ ਸੰਗਤ ਜੀ, ਜਿਨ੍ਹਾਂ ਸੱਜਣਾਂ ਨੇ ਗੁਰੂ ਘਰ ਲਈ ਦਸਵੰਧ ਦੇਣੀ ਹੋਵੇ, ਆਪਣੀ ਦਸਵੰਧ ਲਿਖਾਰੀ ਕਾਊਂਟਰ ਤੇ ਜਮ੍ਹਾਂ ਕਰਾ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।